ਤੇ ਜੇ ਜੇ ਸੱਤ ਲੱਖ ਚਾਲੀ ਹਜ਼ਾਰ ਲਈ ਬਾਬਾ ਆਪਦਾ ਸੋਨਾ ਉੱਥੇ ਗਹਿਣੇ ਰੱਖ ਸਕਦਾ ਤੇ ਫਿਰ ਅਸੀਂ ਪੰਦਰਾਂ ਲੱਖ ਰੁਪਈਆ ਉੱਥੋਂ ਕਿਹੜੇ ਬੈਂਕ 'ਚ ਚੱਕ ਲਿਆ? ਤੇ ਜੇ ਅਸੀਂ ਬਾਬੇ ਦਾ ਆਹ ਸਮਾਨ ਲਾਇਆ ਤੇ ਫਿਰ ਉਹ ਬੈਂਕ 'ਚ ਜਿਹੜਾ ਪਿਆ ਉਹ ਕਿਹੜਾ ਵਾ? ਇਹ ਸਰਾਸਰ ਗਲਤ ਗੱਲਾਂ ਨੇ। ਜੋ ਗੱਲ ਉਹ ਹਥਿਆਰਾਂ ਦੀ ਕਰਦੇ ਆ ਵੀ ਅੰਮ੍ਰਿਤਪਾਲ ਸਿੰਘ ਕੋਲੇ ਹਥਿਆਰ ਸੀ, ਦੇਖੋ ਹਥਿਆਰ ਮਰਦਾਂ ਕੋਲੇ ਹੁੰਦੇ ਆ, ਖੁਸਰਿਆਂ ਕੋਲੇ ਨਹੀਂ ਹੁੰਦੇ, ਇਸ ਕਰਕੇ ਬਾਬੇ ਕੋਲੇ ਹਥਿਆਰ। ਇਹ ਕੌਮ ਹਥਿਆਰਾਂ 'ਚੋਂ ਜੰਮੀ ਆ, ਇਹਨਾਂ ਨੇ ਹਥਿਆਰਾਂ 'ਚ ਹੀ ਮਰਨਾ, ਸਾਨੂੰ ਪਰਵਾਹ ਕੋਈ ਨਹੀਂ। ਜੇ ਬਾਬਾ ਮਰਦ ਹੁੰਦਾ, ਉਹਦੇ ਕੋਲੇ ਹਥਿਆਰ ਹੁੰਦੇ। ਦੋ ਹਜ਼ਾਰ ਉੱਨੀ ਦੇ ਵਿੱਚ ਬਾਬੇ ਤੋਂ ਆਰ ਡੀ ਐਕਸ ਫੜਿਆ ਗਿਆ ਸੀ, ਉਹਨੇ ਆਪਦਾ ਚੇਲਾ ਆਪਦੀ ਥਾਂ ਤੇ ਜੇਲ੍ਹ ਦੇ ਵਿੱਚ ਭੇਜਿਆ। ਠੀਕ ਆ, ਇਹਦੇ ਕੋਲੇ ਬਥੇਰਾ ਕੁਝ ਸੀ, ਸਾਡਾ ਜਾਣਾ ਬਣਦਾ ਸੀ। ਅਸੀਂ ਇਸ ਵਿਸ਼ਵ ਦੇ ਨਿਹੰਗ ਸਿੰਘ ਰਾਜੇ ਆ। ਇਹ ਜੇ ਬਾਬੇ ਨੇ ਕਿਹਾ ਵੀ ਇਹ ਦਸ ਤੋਲੇ ਸੋਨਾ ਲੈ ਕੇ ਗਏ ਆ ਤੇ ਪੰਦਰਾਂ ਲੱਖ ਰੁਪਈਆ ਚੱਕਿਆ, ਸਿੰਘਾਂ ਨੇ ਤਾਂ ਜਕਰਗੇ ਖਾਣ ਵਰਗੇ ਨਹੀਂ ਛੱਡੇ, ਇਹ ਤਾਂ ਸਾਧ ਹੈ ਹੀ ਕੀ ਸੀ। ਇਹ ਨਿਹੰਗਾ ਸਿੰਘਾਂ ਲਈ ਸ਼ੇਰ ਪੰਜੇ ਕਰਨੇ ਕੋਈ ਬਹੁਤੀ ਵੱਡੀ ਗੱਲ ਨਹੀਂ। ਸਾਡੇ ਇਹ ਲੁੱਟਾਂ ਖੋਹਾਂ ਦੇ ਮਸਲੇ ਦੇ ਵਿੱਚ ਨਹੀਂ ਆਉਂਦੇ। ਇਹ ਤਾਂ ਡੇਰੇ ਦੇ ਵਿੱਚ ਆਇਆ ਕਰੋ, ਜਦੋਂ ਡੇਰੇ ਦਾ ਮੁਖੀ ਸਾਧਾਂ ਦੇ ਨਾਲ ਆ, ਫੇਰ ਜੋ ਮਰਜ਼ੀ ਖੇਹ ਖਾਈ ਜਾਣ, ਕਿਸੇ ਨੂੰ ਕੋਈ ਪਰਵਾਹ ਨਹੀਂ। ਉਹ ਡੇਰਾ ਪੱਕੇ ਤੌਰ ਤੇ ਸੀਲ ਚਾਹੀਦਾ ਤੇ ਜਦੋਂ ਸਾਧ ਆਊਗਾ ਉਦੋਂ ਆਪਾਂ ਉੱਥੇ ਉਹਦਾ ਕੀਰਤਨ ਸੋਹਲਾ ਪੜ੍ਹ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ। ਤੇ ਜੇ ਜੇ ਸੱਤ ਲੱਖ ਚਾਲੀ ਹਜ਼ਾਰ ਲਈ ਬਾਬਾ ਆਪਦਾ ਸੋਨਾ ਉੱਥੇ ਗਹਿਣੇ ਰੱਖ ਸਕਦਾ ਤੇ ਫਿਰ ਅਸੀਂ ਪੰਦਰਾਂ ਲੱਖ ਰੁਪਈਆ ਉੱਥੋਂ ਕਿਹੜੇ ਬੈਂਕ 'ਚ ਚੱਕ ਲਿਆ? ਤੇ ਜੇ ਅਸੀਂ ਬਾਬੇ ਦਾ ਆਹ ਸਮਾਨ ਲਾਇਆ ਤੇ ਫਿਰ ਉਹ ਬੈਂਕ 'ਚ ਜਿਹੜਾ ਪਿਆ ਉਹ ਕਿਹੜਾ ਵਾ? ਇਹ ਸਰਾਸਰ ਗਲਤ ਗੱਲਾਂ ਨੇ। ਜੋ ਗੱਲ ਉਹ ਹਥਿਆਰਾਂ ਦੀ ਕਰਦੇ ਆ ਵੀ ਅੰਮ੍ਰਿਤਪਾਲ ਸਿੰਘ ਕੋਲੇ ਹਥਿਆਰ ਸੀ, ਦੇਖੋ ਹਥਿਆਰ ਮਰਦਾਂ ਕੋਲੇ ਹੁੰਦੇ ਆ, ਖੁਸਰਿਆਂ ਕੋਲੇ ਨਹੀਂ ਹੁੰਦੇ, ਇਸ ਕਰਕੇ ਬਾਬੇ ਕੋਲੇ ਹਥਿਆਰ। ਇਹ ਕੌਮ ਹਥਿਆਰਾਂ ਚੋਂ ਜੰਮੀ ਆ, ਇਹਨਾਂ ਨੇ ਹਥਿਆਰਾਂ 'ਚ ਹੀ ਮਰਨਾ, ਸਾਨੂੰ ਪਰਵਾਹ ਕੋਈ ਨਹੀਂ। ਜੇ ਬਾਬਾ ਮਰਦ ਹੁੰਦਾ, ਉਹਦੇ ਕੋਲੇ ਹਥਿਆਰ ਹੁੰਦੇ। ਦੋ ਹਜ਼ਾਰ ਉੱਨੀ ਦੇ ਵਿੱਚ ਬਾਬੇ ਤੋਂ ਆਰ ਡੀ ਐਕਸ ਫੜਿਆ ਗਿਆ ਸੀ, ਉਹਨੇ ਆਪਦਾ ਚੇਲਾ ਆਪਦੀ ਥਾਂ ਤੇ ਜੇਲ੍ਹ ਦੇ ਵਿੱਚ ਭੇਜਿਆ। ਠੀਕ ਆ, ਇਹਦੇ ਕੋਲੇ ਬਥੇਰਾ ਕੁਝ ਸੀ, ਸਾਡਾ ਜਾਣਾ ਬਣਦਾ ਸੀ। ਅਸੀਂ ਇਸ ਵਿਸ਼ਵ ਦੇ ਨਿਹੰਗ ਸਿੰਘ ਰਾਜੇ ਆ। ਇਹ ਜੇ ਬਾਬੇ ਨੇ ਕਿਹਾ ਵੀ ਇਹ ਦਸ ਤੋਲੇ ਸੋਨਾ ਲੈ ਕੇ ਗਏ ਆ ਤੇ ਪੰਦਰਾਂ ਲੱਖ ਰੁਪਈਆ ਚੱਕਿਆ, ਸਿੰਘਾਂ ਨੇ ਤਾਂ ਜਕਰਗੇ ਖਾਣ ਵਰਗੇ ਨਹੀਂ ਛੱਡੇ, ਇਹ ਤਾਂ ਸਾਧ ਹੈ ਹੀ ਕੀ ਸੀ। ਇਹ ਨਿਹੰਗਾ ਸਿੰਘਾਂ ਲਈ ਸ਼ੇਰ ਪੰਜੇ ਕਰਨੇ ਕੋਈ ਬਹੁਤੀ ਵੱਡੀ ਗੱਲ ਨਹੀਂ। ਸਾਡੇ ਇਹ ਲੁੱਟਾਂ ਖੋਹਾਂ ਦੇ ਮਸਲੇ ਦੇ ਵਿੱਚ ਨਹੀਂ ਆਉਂਦੇ। ਇਹ ਤਾਂ ਡੇਰੇ ਦੇ ਵਿੱਚ ਆਇਆ ਕਰੋ, ਜਦੋਂ ਡੇਰੇ ਦਾ ਮੁਖੀ ਸਾਧਾਂ ਦੇ ਨਾਲ ਆ, ਫੇਰ ਜੋ ਮਰਜ਼ੀ ਖੇਹ ਖਾਈ ਜਾਣ, ਕਿਸੇ ਨੂੰ ਕੋਈ ਪਰਵਾਹ ਨਹੀਂ। ਉਹ ਡੇਰਾ ਪੱਕੇ ਤੌਰ ਤੇ ਸੀਲ ਚਾਹੀਦਾ ਤੇ ਜਦੋਂ ਸਾਧ ਆਊਗਾ ਉਦੋਂ ਆਪਾਂ ਉੱਥੇ ਉਹਦਾ ਕੀਰਤਨ ਸੋਹਲਾ ਪੜ੍ਹ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ।